ਮੈਡਮ ਸਿੱਧੂ ਨੂੰ ਲੈ ਕੇ ਸਾਬਕਾ CM Channi ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਆਖਿਆ ਕਿ ਮੈਂ ਮੈਡਮ ਸਿੱਧੂ ਤੇ ਲੀਡਰ ਸਾਹਿਬਾਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਮੈਂ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਗਿਲੇ ਸ਼ਿਕਵੇ ਹੋ ਜਾਂਦੇ ਨੇ ਤੇ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਡਮ ਸਿੱਧੂ ਹਾਲੇ ਕਿਤੇ ਨਹੀਂ ਗਏ। ਤਾਂ ਸਾਬਕਾ CM Channi ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ, ਜਿੱਥੇ ਉਹਨਾਂ ਆਖਿਆ ਕਿ ਮੈਂ ਮੈਡਮ ਸਿੱਧੂ ਅਤੇ ਲੀਡਰ ਸਾਹਿਬਾਨਾਂ ਦੇ ਨਾਲ ਗੱਲਬਾਤ ਕੀਤੀ ਹੈ, ਮੈਂ ਮਸਲੇ ਨੂੰ ਹੱਲ ਕਰਨ ਦੀ ਵੀ ਕੋਸ਼ਿਸ਼ ਜਿਹੜੀ ਆ ਉਹ ਜ਼ਰੂਰ ਕਰਾਂਗਾ। ਤਾਂ ਉਹਨਾਂ ਦਾ ਕਹਿਣਾ ਹੈ ਕਿ ਗਿਲੇ ਸ਼ਿਕਵੇ ਜ਼ਰੂਰ ਹੋ ਜਾਂਦੇ ਨੇ, ਪਰ ਅਸੀਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਆਖਿਆ ਗਿਆ ਕਿ ਮੈਡਮ ਸਿੱਧੂ ਜਿਹੜੇ ਨੇ ਉਹ ਹਾਲੇ ਕਿਤੇ ਨਹੀਂ ਗਏ। ਤਾਂ ਜ਼ਿਕਰਯੋਗ ਹੈ ਕਿ ਮੈਡਮ ਸਿੱਧੂ ਜਿਹੜੇ ਨੇ ਉਹਨਾਂ ਦੇ ਵੱਲੋਂ ਪਾਰਟੀ ਛੱਡ ਦਿੱਤੀ ਗਈ ਹੈ।
ਮੈਂ ਮੈਡਮ ਸਿੱਧੂ ਨਾਲ ਵੀ ਗੱਲ ਕੀਤੀ ਹੈ, ਇੱਧਰ ਲੀਡਰ ਸਾਹਿਬਾਨ ਨਾਲ ਵੀ ਗੱਲ ਕੀਤੀ ਹੈ। ਮੈਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ ਤਾਂ ਕਿ ਜਿਹੜਾ ਇਹ ਘਰ ਦੇ ਵਿੱਚ ਹੀ ਮਸਲਾ ਸਮੇਟ ਲਿਆ ਜਾਵੇ।
ਤੁਸੀਂ ਵਾਪਸੀ ਕਰਵਾਓਗੇ ਉਹਨਾਂ ਦੀ ਘਰ?
ਨਹੀਂ, ਇੱਦਾਂ ਹੈ, ਅਜੇ ਕਿਹੜੇ ਕਿਤੇ ਚਲੇ ਗਈ ਹੈ। ਆਪਾਂ ਇਹਦੇ ਬਾਰੇ ਗੱਲ ਕਰਾਂਗੇ, ਦੋਨਾਂ ਉਹਨਾਂ ਦੇ ਨਾਲ ਗੱਲ ਕਰਾਂਗੇ। ਉਹਨਾਂ ਦੇ ਵੀ ਕੋਈ ਗਿਲੇ ਸ਼ਿਕਵੇ ਹੋ ਸਕਦੇ, ਪਾਰਟੀ ਵੀ ਉਹਨਾਂ ਦੀ ਜਿਹੜੀ ਬਿਆਨਬਾਜ਼ੀ ਤੋਂ ਔਖੀ ਹੈ, ਜਿਹੜੀ ਦੇ ਵਿੱਚ ਸੱਚਾਈ ਨਹੀਂ ਹੁੰਦੀ ਕਈ ਵਾਰ। ਤਾਂ ਇਹ ਸਾਰੀਆਂ ਗੱਲਾਂ ਨੂੰ ਸਮੇਟ ਕੇ ਇੱਕ ਰਸਤਾ ਕੱਢਾਂਗੇ ਇਹਦਾ।
ਅਕਾਲੀ ਦਲ ਕਹਿ ਰਿਹਾ ਕਿ ਉਹਨਾਂ ਨੇ ਤਾਂ ਕਿਹਾ ਸੀ ਕਿ ਪੰਜ ਸੌ ਕਰੋੜ ਦਾ ਸੂਟਕੇਸ ਦੇ ਕੇ ਮੁੱਖ ਮੰਤਰੀ ਲੱਗਦਾ।
ਇਹਦੇ ਬਾਰੇ ਸਾਰੀ ਗੱਲ ਕਰਾਂਗੇ ਉਹਨਾਂ ਦੇ ਨਾਲ। ਕਈ ਵਾਰ ਬੰਦਾ ਉਤੇਜਿਤ ਹੋ ਕੇ ਜਾਂ ਗੁੱਸਾ ਕੋਈ ਹੋਰ ਹੁੰਦਾ, ਗੱਲ ਕੋਈ ਹੋਰ ਬੋਲ ਬੈਠਦਾ, ਇਹਦੇ ਬਾਰੇ ਵਿਚਾਰ ਕਰਾਂਗੇ।
ਮੈਡਮ ਸਿੱਧੂ ਡਾਕਟਰ ਨੇ, ਪ੍ਰਤਿਸ਼ਠਿਤ ਨਾਗਰਿਕ ਨੇ, ਉਹਨਾਂ ਦਾ ਇੱਕ ਲੰਬਾ ਸਿਆਸੀ ਕੈਰੀਅਰ ਹੈਗਾ। ਉਹਨਾਂ ਨੇ ਆਪਣੇ ਕੈਰੀਅਰ ਨੂੰ ਕਿਸ ਪਾਰਟੀ ਨਾਲ ਲੱਗ ਕੇ ਪਰਸੂ ਕਰਨਾ ਹੈਗਾ, ਉਹਨਾਂ ਦਾ ਨਿੱਜੀ ਮਾਮਲਾ ਹੈਗਾ ਹੈ। ਇਹਦੇ 'ਚ ਮੈਂ ਦਖਲਅੰਦਾਜ਼ੀ ਮੈਂ ਮੈਂ ਇਹ 'ਤੇ ਇਹਦੇ ਟਿੱਪਣੀ ਕੀ ਕਰਨੀ ਹੈਗੀ ਹੈ, ਪਰ ਸਮੇਂ ਦੇ ਹਾਣ ਦੀ ਸਿਆਸਤ ਕਰਨ ਦਾ ਹੱਕ ਕੋਲੋਂ ਮੈਂ ਹਰ ਹਰ ਵਿਅਕਤੀ ਕੋਲੋਂ ਜਿਹੜਾ ਕਿ ਸੂਝਵਾਨ ਹੈ, ਪੜ੍ਹਿਆ ਲਿਖਿਆ ਹੈਗਾ ਹੈ, ਉਹਦੇ ਕੋਲੋਂ ਮੈਂ ਜ਼ਰੂਰ ਆਸ ਕਰੂੰਗਾ ਕਿ ਅੱਜ ਸਮੇਂ ਦੀ ਹਾਣ ਦੀ ਸਿਆਸਤ ਉਹਨਾਂ ਨੂੰ ਕਰਨੀ ਚਾਹੀਦੀ ਹੈਗੀ ਹੈ। ਜਿੱਧਰੋਂ ਮੁਲਕ ਜਾ ਰਿਹਾ ਔਰ ਜਿੱਧਰੋਂ ਮੁਲਕ ਲਿਜਾਇਆ ਜਾ ਰਿਹਾ, ਅਜਿਹੀਆਂ ਪਾਰਟੀਆਂ ਵੱਲ ਉਹਨਾਂ ਨੂੰ ਮੂੰਹ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਜਿਹੜੇ ਇਸ 'ਤੇ ਹੋਰ ਦੂਜੇ ਵਿਕਲਪ ਹੈਗੇ ਆ, ਉਹ ਤਲਾਸ਼ਣੇ ਚਾਹੀਦੇ ਹੈਗੇ ਆ। ਕੌਣ ਨਹੀਂ ਜਾਣਦਾ ਕਿ ਅੱਜ ਭਾਜਪਾ ਦੇਸ਼ ਨੂੰ ਜੋ ਇੱਕ ਫਿਰਕੂ ਤਾਣਾ ਬਾਣਾ ਮੁਲਕ ਦਾ ਸੀਗਾ, ਉਹਨੂੰ ਤੋੜ ਰਹੀ ਹੈਗੀ ਹੈ, ਧਾਰਮਿਕ ਧਰੁਵੀਕਰਨ ਕਰ ਰਹੀ ਹੈ, ਮੁਲਕ ਨੂੰ ਅੰਬਾਨੀਆਂ ਅਡਾਨੀਆਂ ਕੋਲ ਵੇਚ ਰਹੀ ਹੈਗੀ ਹੈ। ਜਿਹੜੀ ਆਪਣੀ ਵਿਦੇਸ਼ ਨੀਤੀ ਹੈ, ਜਿਹੜੀ ਜਿਹੜੀ ਧਰਮ ਨਿਰਪੱਖਤਾ, ਜਿਹੜੀ ਗੁੱਟ ਨਿਰਪੱਖਤਾ ਦੀ ਸੀਗੀ, ਉਹਨੂੰ ਖਤਮ ਕਰਕੇ ਅੱਜ ਇੱਕ ਜਾਂ ਦੂਜੇ ਧੜੇ ਦੇ ਨਾਲ ਜੁੜ ਕੇ ਜਿਹੜੀ ਕੂਟਨੀਤੀ ਹੈਗੀ ਉਹਦਾ ਦਿਵਾਲਾ ਕੱਢ ਰਹੀ ਹੈਗੀ ਹੈ।
ਤਾਂ ਦੂਜੇ ਪਾਸੇ ਡਾਕਟਰ NavjotKaurSidhu ਦੇ ਉੱਪਰ ਰਾਜਾ ਵੜਿੰਗ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਕੋਈ ਬੰਦਾ ਬਿਮਾਰ ਹੁੰਦਾ ਹੈ ਤਾਂ ਉਸ ਦਾ ਗੁੱਸਾ ਨਹੀਂ ਕਰੀਦਾ, ਬਿਮਾਰ ਬੰਦੇ ਤੇ ਤਰਸ ਕਰੀਦਾ ਹੈ। ਮੈਡਮ ਸਿੱਧੂ ਨੂੰ ਮਾਨਸਿਕ ਇਲਾਜ ਦੀ ਜ਼ਰੂਰਤ ਹੈ। ਮੈਡਮ ਸਿੱਧੂ ਕਿਸੇ ਵੀ ਪਾਰਟੀ ਦੇ ਵਿੱਚ ਜਾ ਸਕਦੇ ਨੇ, ਜੇਕਰ ਕਿਸੇ ਹੋਰ ਪਾਰਟੀ ਦੇ ਵਿੱਚ ਜਾਣ ਤਾਂ ਉੱਥੇ ਵੀ ਗਿਲੇ ਸ਼ਿਕਵੇ ਜਿਹੜੇ ਆ ਹੋ ਸਕਦੇ। ਤਾਂ ਜਿੱਥੇ ਇੱਕ ਪਾਸੇ ਸਾਬਕਾ CM CharanjitSinghChanni ਦੇ ਵੱਲੋਂ ਆ ਮਸਲਾ ਜਿਹੜਾ ਹੈ ਹੱਲ ਕਰਨ ਦੀ ਕੋਸ਼ਿਸ਼ ਦੀ ਗੱਲ ਜਿਹੜੀ ਆ ਉਹ ਆਖੀ ਗਈ। ਉਹਨਾਂ ਦੇ ਵੱਲੋਂ ਆਖਿਆ ਗਿਆ ਕਿ ਪਾਰਟੀ ਦੇ ਵਿੱਚ ਵਾਪਸ ਲਿਆਉਣ ਦੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਤਾਂ ਦੂਜੇ ਪਾਸੇ ਰਾਜਾ ਵੜਿੰਗ ਜਿਹੜੇ ਨੇ ਉਹ ਨਿਸ਼ਾਨਾ ਸਾਧਦੇ ਹੋਏ ਦਿਖਾਈ ਦਿੱਤੇ, ਜਿੱਥੇ ਉਹਨਾਂ ਦੇ ਵੱਲੋਂ ਆਖਿਆ ਗਿਆ ਕਿ ਜੇਕਰ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਜਾਣ ਤਾਂ ਉੱਥੇ ਵੀ ਗਿਲੇ ਸ਼ਿਕਵੇ ਹੋ ਸਕਦੇ ਨੇ, ਮੈਡਮ ਸਿੱਧੂ ਕਿਸੇ ਵੀ ਹੋਰ ਪਾਰਟੀ ਦੇ ਵਿੱਚ ਜਾ ਸਕਦੇ। ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਤੰਜ ਕੱਸਿਆ ਗਿਆ ਕਿ ਜਦੋਂ ਕੋਈ ਬੰਦਾ ਬਿਮਾਰ ਹੁੰਦਾ ਤਾਂ ਉਸ ਦਾ ਗੁੱਸਾ ਨਹੀਂ ਕਰੀਦਾ, ਬਿਮਾਰ ਬੰਦੇ ਦੇ ਉੱਪਰ ਤਰਸ ਕਰੀਦਾ। ਤਾਂ ਰਾਜਾ ਵੜਿੰਗ ਦੇ ਵੱਲੋਂ ਮੈਡਮ ਸਿੱਧੂ ਦੇ ਉੱਪਰ ਨਿਸ਼ਾਨਾ ਜਿਹੜਾ ਸਾਧਾ ਗਿਆ। congress ਤੋਂ ਸਾਡੇ ਨਾਲ ਧਰਮਵੀਰ ਗਾਂਧੀ ਜੀ ਫੋਨ ਲਾਈਨ ਦੇ ਉੱਪਰ ਬਣੇ ਨੇ। ਸਰ, ਬਹੁਤ ਸਵਾਗਤ ਹੈ ਤੁਹਾਡਾ Living India News ਤੇ। ਕੀ ਕਹਿਣਾ ਚਾਹੋਗੇ, ਜਿੱਥੇ ਇੱਕ ਪਾਸੇ ਸਾਬਕਾ ਮੁੱਖ ਮੰਤਰੀ CharanjitSinghChanni ਜਿਹੜੇ ਨੇ ਮੈਡਮ ਸਿੱਧੂ ਨੂੰ ਪਾਰਟੀ ਦੇ ਵਿੱਚ ਵਾਪਸ ਲਿਆਉਣ ਦੀ ਗੱਲ ਆਖਦੇ ਨੇ ਕਿ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਪਰ ਦੂਜੇ ਪਾਸੇ ਪਾਰਟੀ ਪ੍ਰਧਾਨ ਰਾਜਾ ਵੜਿੰਗ ਜਿਹੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਮੈਡਮ ਸਿੱਧੂ ਜਿਹੜੇ ਨੇ ਉਹਨਾਂ ਨੂੰ ਮਾਨਸਿਕ ਇਲਾਜ ਦੀ ਜ਼ਰੂਰਤ ਹੈ ਔਰ ਜੇਕਰ ਉਹ ਕਿਸੇ ਪਾਰਟੀ ਦੇ ਵਿੱਚ ਜਾਣਾ ਚਾਹਣ ਤਾਂ ਕਿਸੇ ਵੀ ਹੋਰ ਪਾਰਟੀ ਦੇ ਵਿੱਚ ਵੀ ਜਾ ਸਕਦੇ ਆ। ਤਾਂ ਦੋ ਵੱਡੇ ਲੀਡਰਸ ਨੇ, ਦੋਨਾਂ ਦੇ ਵੱਲੋਂ ਵੱਖੋ ਵੱਖਰੇ ਬਿਆਨ ਦਿੱਤੇ ਗਏ।
ਦੇਖੋ, ਬੜੀ ਬਦਕਿਸਮਤੀ ਦੀ ਗੱਲ ਹੈ, ਮਾੜੀ ਗੱਲ ਹੈ ਕਿ ਦੋ ਅਲੱਗ-ਅਲੱਗ ਬਿਆਨ ਮੈਡਮ ਨਵਜੋਤ ਕੌਰ ਬਾਰੇ ਆਏ ਨਹੀਂ ਹੈਗਾ। ਤੇ ਘੱਟੋ ਘੱਟ ਮੈਂ ਸਮਝਦਾ ਕਿ ਸੁਲ੍ਹਾ ਹੋਵੇ ਚਾਹੇ ਨਾ ਹੋਵੇ, ਪਾਰਟੀ ਆਣ ਚਾਹੇ ਨਾ ਆਣ, ਜੇਕਰ ਰਾਜਾ ਵੜਿੰਗ ਹੋਰਾਂ ਨੇ ਕਿਹਾ ਹੈਗਾ ਹੈ ਕਿ ਉਹਨਾਂ ਦਾ ਮਾਨਸਿਕ ਇਲਾਜ ਕਰਾਉਣਾ ਚਾਹੀਦਾ ਹੈਗਾ ਹੈ, ਤੇ ਉਹ ਉਹ ਜਿਹੜੀ ਇਹ ਇਸ ਤਰ੍ਹਾਂ ਦੀ ਜੇ ਕੋਈ ਬੰਦਾ ਮਾਨਸਿਕ ਤੌਰ ਤੇ ਬਿਮਾਰ ਹੋਵੇਗੀ ਤਾਂ ਵੀ ਪਬਲਿਕਲੀ ਇਹ ਜਿਹੜਾ ਗੱਲ ਕਹਿਣੀ ਇਹ ਮੈਨੂੰ ਗਲਤ ਸਮਝਦਾ ਹੈਗਾ।
ਜੀ
ਔਰ ਮੈਨੂੰ ਇਹ ਨਹੀਂ ਪਤਾ ਰਾਜਾ ਵੜਿੰਗ ਸਾਹਿਬ ਨੇ ਕਿਹਾ ਹੈਗਾ ਨਹੀਂ ਕਿਹਾ, ਮੈਂ ਕਦੀ ਪੜ੍ਹਿਆ ਨਹੀਂ ਉਹਨਾਂ ਬਾਰੇ। ਤੇ ਜਿੱਥੇ ਤੱਕ ਚੰਨੀ ਸਾਹਿਬ ਦਾ ਤਅੱਲੁਕ ਹੈਗਾ ਹੈ, ਉਹ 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 ਵੀ ਤੇ ਵੜਿੰਗ ਸਾਹਿਬ ਦੋਨੋਂ ਸਾਡੀ ਪਾਰਟੀ ਦੇ ਬੜੇ ਸੀਨੀਅਰ ਸਤਿਕਾਰਤ ਲੀਡਰ ਹੈਗੇ ਆ, ਤੇ ਮੈਡਮ ਨਵਜੋਤ ਕੌਰ ਵੀ ਬੜੇ ਲੰਮੇ ਸਮੇਂ ਤੋਂ congress ਨਾਲ ਜੁੜੇ ਹੋਏ ਹੈਗੇ ਆ। ਉਹਨਾਂ ਨੇ ਪਿਛਲੇ ਹਫ਼ਤੇ ਕੋਈ ਅਜਿਹੀਆਂ ਬਿਆਨਬਾਜ਼ੀ ਕੀਤੀ ਹੈ ਕਿ ਜਿਸ ਤੋਂ ਪਾਰਟੀ ਨੂੰ ਦੁੱਖ ਹੋਇਆ, ਪਾਰਟੀ ਦੇ ਅੰਦਰ ਇੱਕ ਕਾਫੀ ਤਿੱਖਾ ਪ੍ਰਤੀਕਰਮ ਵੀ ਹੋਇਆ ਹੈਗਾ ਹੈ, ਤੇ ਉਹਨਾਂ ਜੋ ਪਾਰਟੀ ਦੇ ਵਿੱਚ ਐਕਸ਼ਨ ਵੀ ਲਿਆ ਗਿਆ ਹੈਗਾ ਹੈ।
ਜੀ
ਪਰ ਜੇ ਕੋਈ ਨੀਤੀਗਤ ਫੈਸਲਿਆਂ ਤੇ ਪਾਰਟੀ ਦਾ ਜਿਹੜੀ ਹੈ ਅਧੀਨਗੀ ਮੰਨਦਾ ਜਾਂ ਪਾਰਟੀ ਦੇ ਡਿਸਪਲਿਨ ਨੂੰ ਮੰਨਦਾ ਹੈਗਾ ਹੈ ਔਰ ਅੱਗੇ ਵਾਸਤੇ ਅਜਿਹਾ ਨਾ ਕੁਝ ਕਰਨ ਦੇ ਉਹ ਵਾਅਦਾ ਕਰਦਾ ਹੈਗਾ ਹੈ ਜਾਂ ਪਾਰਟੀ ਪ੍ਰਤੀ ਪ੍ਰਤੀਬੱਧਤਾ ਜ਼ਾਹਰ ਕਰਦਾ ਹੈਗਾ, ਪਾਰਟੀ ਦੇ ਅਸੂਲਾਂ ਪ੍ਰਤੀ, ਪਾਰਟੀ ਦੇ ਜੋ ਅਨੁਸ਼ਾਸਨ ਉਹਦੇ ਪ੍ਰਤੀ, ਤਾਂ ਲਾਜ਼ਮੀ ਤੌਰ ਤੇ ਕੋਈ ਵੀ ਬੰਦਾ ਮੁਕੰਮਲ ਰੂਪ ਵਿੱਚ ਨਾ ਉਹ ਛੇਕਿਆ ਜਾਂਦਾ ਹੈਗਾ, ਨਾ ਹੀ ਕੋਈ ਪਾਰਟੀ ਨੂੰ ਕੋਈ ਆਤਮਸਾਤ ਕਰਦਾ ਹੁੰਦਾ ਹੈਗਾ। ਬਹੁਤ ਸਾਰੇ ਐਗਜ਼ਾਮਪਲਾਂ ਦੇਖੀਆਂ ਕਿ ਲੋਕੀ ਛੱਡ ਕੇ ਚੱਲ ਗਏ ਤੇ ਬਾਅਦ ਚ ਆਪਣੀਆਂ ਦਰੁਸਤੀਆਂ ਕਰਕੇ ਆ ਗਏ ਹੈਗੇ ਆ।
ਜੀ
ਪਰ ਮੈਂ ਸਮਝਦਾ ਕਿ ਜੋ ਵੀ ਹੋਵੇ ਉਹ ਪਾਰਟੀ ਦੇ ਅਸੂਲਾਂ ਤੇ ਨੀਤੀਗਤ ਦੇ ਫੈਸਲੇ ਉਹਨਾਂ ਤੇ ਹੋਵੇ, ਤੇ ਇਸ ਤਰ੍ਹਾਂ ਕੋਈ ਤੁੱਥ ਜਿਹੜਾ ਫੈਸਲਾ ਹੈ ਉਹ ਨਾ ਹੋਵੇ।
ਜੀ
ਚੰਨੀ ਸਾਹਿਬ ਨੂੰ ਜੇ ਯਕੀਨ ਹੈਗਾ ਕਿ ਉਹ ਇਸ ਮਾਮਲੇ 'ਚ ਇਹਨਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਨਿਤਾਰ ਲੈਣਗੇ, ਤਾਂ ਜ਼ਰੂਰ ਉਹਨਾਂ ਨੂੰ ਕੋਸ਼ਿਸ਼ ਕਰਕੇ ਦੇਖ ਲੈਣੀ ਚਾਹੀਦੀ ਹੈਗੀ ਹੈ। ਪਾਰਟੀ ਦੇ ਫਾਇਦੇ 'ਚ ਹੈ, ਫਾਇਦੇ 'ਚ ਹੈਗੀ ਹੈ। ਤੇ ਮੈਂ ਸਮਝਦਾ ਕਿ ਪਿਛਲੇ ਸਾਰੇ ਸਮੇਂ 'ਚ ਜਿਹੜੀ ਜਿਹੜੀ ਸਿਧਾਂਤਕ ਰਾਜਨੀਤੀ ਹੈ, ਉਹਦੀ ਥਾਂ ਘਟਦੀ ਜਾ ਰਹੀ ਹੈਗੀ ਹੈ। ਨਿੱਜੀ ਰਾਜਨੀਤੀ, ਛੋਟੇ ਦਾਇਰੇ ਦੀ ਰਾਜਨੀਤੀ, ਉਹ ਦਿਨ ਬ ਦਿਨ ਜ਼ੋਰ ਫੜਦੀ ਜਾ ਰਹੀ ਹੈ।
ਜੀ
ਹਿੰਦੁਸਤਾਨ 'ਚ ਦੋ ਹੀ ਪਾਰਟੀਆਂ ਕਾਡਰ ਬੇਸ ਜਿਹੜੀਆਂ ਸਿਧਾਂਤਕ ਰਾਜਨੀਤੀ ਕਰਦੀਆਂ ਨੇ, ਸਿਧਾਂਤਕ ਪ੍ਰਤੀਬੱਧਤਾ ਜਾਂ ਦਿਖਾਉਂਦੀਆਂ ਨੇ, ਪਰਪੱਕਤਾ ਦਿਖਾਉਂਦੀਆਂ ਨੇ।
ਜੀ
ਇੱਕ ਆਰਐਸਐਸ ਦੇ ਬੇਸ ਭਾਜਪਾ ਹੈਗੀ ਹੈ ਤੇ ਦੂਜੇ ਪਾਸੇ ਖੱਬੇ ਪੱਖੀ ਪਾਰਟੀਆਂ ਨੇ। ਤੁਸੀਂ ਸ਼ਾਇਦ ਹੀ ਕਦੇ ਸੁਣਿਆ ਹੋਵੇ ਕਿ ਆਰਐਸਐਸ ਦੇ ਜਾਂ ਭਾਜਪਾ ਦੇ ਖਿਲਾਫ ਬੰਦੇ ਨੇ ਆਪਣੀ ਪਾਰਟੀ ਛੱਡ ਕੇ ਕੋਈ ਹੋਰ ਪਾਰਟੀ ਜੁਆਇਨ ਕੀਤੀ ਹੋਵੇ, ਜਾਂ ਕਿਸੇ ਕਾਮਰੇਡ ਨੇ ਲੈਫਟ ਲੈਫਟ ਪਾਰਟੀ ਦੇ ਬੰਦੇ, ਖੱਬੀ ਪਾਰਟੀ ਦੇ ਬੰਦੇ ਨੇ ਆਪਣੀ ਪਾਰਟੀ ਛੱਡੀ ਹੋਵੇ, ਕਿਉਂਕਿ ਸਿਧਾਂਤ ਦੇ ਆਧਾਰ ਤੇ ਦੋਨੋਂ ਪਾਰਟੀਆਂ ਚੱਲਦੀਆਂ ਨੇ। ਬਾਕੀ ਕਾਂਗਰਸ ਵਿੱਚ ਵੀ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਦਾ ਇੱਕ ਸਮੂਹ ਹੈਗਾ ਜੋ ਇੱਕ ਚੰਗੀ ਰਾਜਨੀਤੀ ਕਰਨ ਦੀ ਉਹਨਾਂ ਨੇ ਕੀਤੀ ਹੈ ਸਦਾ, ਆਜ਼ਾਦੀ ਤੋਂ ਪਹਿਲਾਂ ਵੀ, ਆਜ਼ਾਦੀ ਤੋਂ ਬਾਅਦ ਵੀ ਕਾਂਗਰਸ।
ਜੀ
ਪਰ ਜਿਸ ਤਰ੍ਹਾਂ ਦਾ ਭਾਜਪਾ ਡਿਸਿਪਲਿਨ ਹੈ, ਜਿਸ ਤਰ੍ਹਾਂ ਦਾ ਖੱਬੇ ਪੱਖੀ ਡਿਸਿਪਲਿਨ ਹੈ, ਉਹ ਡਿਸਿਪਲਿਨ ਕਾਂਗਰਸ ਕਾਫੀ ਜਮਹੂਰੀਅਤ ਦਿੰਦਾ। ਕਾਂਗਰਸ ਕਾਂਗਰਸ ਪਾਰਟੀ ਕਾਫੀ ਅੰਦਰ ਡੈਮੋਕ੍ਰੈਟਿਕ ਜਿਹੜੇ ਮਾਈਂਡਸ ਹੈ, ਆਪਣੀ ਗੱਲ ਕਹਿ ਸਕਦੇ ਹੈ, ਚਾਹੇ ਸ਼ਸ਼ੀ ਥਰੂਰ ਹੋਣ, ਚਾਹੇ ਕੋਈ ਹੋਰ ਹੋਵੇ, ਚਾਹੇ ਮੈਡਮ ਸਿੱਧੂ ਹੋਣ। ਕਾਂਗਰਸ ਇਸ ਤਰ੍ਹਾਂ ਜਿਹੜੀ ਜਿਹੜੀ ਜਿਹੜਾ ਡੰਡੇ ਵਾਲਾ ਡਿਸਿਪਲਿਨ ਹੈ, ਉਹ ਕਾਂਗਰਸ ਨਹੀਂ ਹੁੰਦਾ ਹੈਗਾ। ਹਮੇਸ਼ਾ ਇਸ ਗੱਲ ਦੀ ਸੰਭਾਵਨਾ ਹੁੰਦੀ ਹੈ ਕਿ ਕਾਂਗਰਸ ਚੋਂ ਬੰਦੇ ਜੇਕਰ ਉਹ ਆਪਣੀ ਗਲਤੀ ਮੰਨ ਕੇ ਜਾਂ ਆਪਣੀ ਇੱਕ ਇਕਾਈ ਮੰਨ ਕੇ ਵਾਪਸ ਆਉਂਦੇ ਨੇ, ਤਾਂ ਕਾਂਗਰਸ ਨੂੰ ਹਮੇਸ਼ਾ ਗਲ ਨਾਲ ਲਾਉਂਦੀ ਹੈ ਜੀ।
ਜੀ ਜੀ ਤਾਂ ਡਾਕਟਰ ਸਾਹਿਬ, ਦੂਜੇ ਪਾਸੇ CharanjitSinghChanni ਜਿਹੜੇ ਨੇ, ਉਹਨਾਂ ਦੇ ਵੱਲੋਂ ਜਦੋਂ ਮੀਡੀਆ ਦੇ ਵੱਲੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਇਹੀ ਆਖਿਆ ਗਿਆ ਕਿ ਹਾਲੇ ਕਿਤੇ ਨਹੀਂ ਗਏ, ਹਾਲੇ ਕਿੱਥੇ ਗਏ ਨੇ, ਹਾਲੇ ਉਹਨਾਂ ਦੇ ਵੱਲੋਂ ਵੀ ਗੱਲਬਾਤ ਜਿਹੜੀ ਹੈ ਮੈਡਮ ਸਿੱਧੂ ਦੇ ਨਾਲ ਕੀਤੀ ਜਾ ਰਹੀ ਹੈ, ਰਾਬਤੇ ਦੇ ਵਿੱਚ ਨੇ ਔਰ ਦੂਜੇ ਪਾਸੇ ਲੀਡਰਸ ਦੇ ਨਾਲ ਵੀ ਰਾਬਤਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤਾਂ ਕਿ ਉਹਨਾਂ ਨੂੰ ਪਾਰਟੀ ਦੇ ਵਿੱਚ ਵਾਪਸ ਲਿਆਂਦਾ ਜਾ ਸਕੇ। ਉਹਨਾਂ ਦਾ ਕਹਿਣਾ ਹੈ ਕਿ ਗਿਲੇ ਸ਼ਿਕਵੇ ਜਿਹੜੇ ਨੇ ਉਹ ਪਾਰਟੀਆਂ ਦੇ ਵਿੱਚ ਹੁੰਦੇ ਰਹਿੰਦੇ ਨੇ।
ਦੇਖੋ, ਮੈਂ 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 ਸਮਝਦਾ ਕਿ ਜੇ ਚੰਨੀ ਸਾਹਿਬ ਨੂੰ ਇਸ ਗੱਲ ਦਾ ਯਕੀਨ ਹੈ ਔਰ ਵਿਸ਼ਵਾਸ ਹੈਗਾ, ਤਾਂ ਜ਼ਰੂਰ ਉਹਨਾਂ ਨੂੰ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ। ਪਰ ਸਾਰਾ ਕੁਝ ਇਹ ਕਾਂਗਰਸ ਦੇ ਜੋ ਨੀਤੀਆਂ ਹੈਗੀਆਂ, ਜੋ ਕਾਂਗਰਸ ਦੇ ਪਾਰਟੀ ਦੇ ਸਿਧਾਂਤ ਹੈਗੇ ਆ, ਉਹਨਾਂ ਦੀ ਰੋਸ਼ਨੀ ਵਿੱਚ ਹੀ ਹੋਣਾ ਚਾਹੀਦਾ ਹੈਗਾ। ਉਹ ਜਿਹੜੀ ਜਿਹੜੀ ਮਤਲਬ ਜਿਹੜੀ ਪਾਰਟੀ ਪ੍ਰਤੀ ਜੋ ਇੱਕ ਇੱਕ ਪ੍ਰਤੀਬੱਧਤਾ ਹੈਗੀ ਹੈ, ਜੋ ਪਾਰਟੀ ਦੇ ਅਸੂਲਾਂ ਪ੍ਰਤੀ, ਸਿਧਾਂਤਾਂ ਪ੍ਰਤੀ ਪ੍ਰਤੀਬੱਧਤਾ ਹੈਗੀ ਹੈ, ਉਹੀ ਇਕੱਲਾ ਪੈਮਾਨਾ ਹੋਣਾ ਚਾਹੀਦਾ। ਜੇ ਕੋਈ ਇਸ ਗੱਲ ਤੇ ਪੂਰਾ ਖਰਾ ਉਤਰਦਾ ਹੈਗਾ, ਤਾਂ ਉਸ ਦਾ ਪਾਰਟੀ ਸਵਾਗਤ ਹੋ।
ਤਾਂ ਡਾਕਟਰ ਸਾਹਿਬ, ਜਿੱਥੇ ਰਾਜਾ ਵੜਿੰਗ ਕਹਿੰਦੇ ਨੇ ਕਿ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਵੀ ਜਾ ਸਕਦੇ ਨੇ, ਤਾਂ ਗਿਲੇ ਸ਼ਿਕਵੇ ਜਿਹੜੇ ਨੇ ਉਸ ਪਾਰਟੀ ਦੇ ਵਿੱਚ ਵੀ ਹੋ ਸਕਦੇ ਨੇ, ਕੀ ਤੁਸੀਂ ਇਸ ਬਿਆਨ ਦੇ ਨਾਲ ਸਹਿਮਤ ਹੋ?
ਨਹੀਂ, ਐ ਤਾਂ ਆਪਾਂ ਪ੍ਰਵੋਕ ਕਿਸੇ ਨੂੰ ਕਾਹਨੂੰ ਕਰਨਾ, ਜਿੱਥੇ ਜਾਣਾ ਹੋਰ ਪਾਰਟੀ ਚਲ ਜਾਓ। ਇਹ ਤਾਂ ਕੋਈ ਮੈਂ ਤਾਂ ਨਹੀਂ ਮੈਂ ਤਾਂ ਨਹੀਂ ਇਹਨੂੰ ਪ੍ਰਵੋਕ ਕਿਸੇ ਨੂੰ ਇਸ ਤਰ੍ਹਾਂ ਮੈਂ ਪ੍ਰਵੋਕ ਨਹੀਂ ਕਰਦਾ ਖੁਦ ਮੈਂ। ਪਰ ਕਿਉਂਕਿ ਮੈਨੂੰ ਬਹੁਤਾ ਕਾਂਗਰਸ ਪਾਰਟੀ ਦਾ ਜੋ ਸਿਆਸੀ ਕਲਚਰ ਹੈ, ਜੋ ਜਥੇਬੰਦਕ ਕਲਚਰ ਹੈ, ਉਹਦਾ ਬਹੁਤਾ ਪਤਾ ਨਹੀਂ ਹੈਗਾ। ਇਸ ਕਰਕੇ ਮੈਂ ਸਮਝਦਾ ਕਿ ਦੋਨੋਂ ਸਾਡੇ ਸੀਨੀਅਰ ਲੀਡਰ ਨੇ, ਉਹਨਾਂ ਨੂੰ ਮਤਲਬ ਸੰਯਮ ਹਰ ਇੱਕ ਨੂੰ ਰੱਖਣਾ ਚਾਹੀਦਾ ਹੈਗਾ। ਪਰ ਕਿਸੇ ਬੰਦੇ ਨੂੰ ਇਹਦੇ ਖਿਲਾਫ ਜਾਂ ਉਹਦੇ ਹੱਕ 'ਚ ਅਜਿਹੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਜਿਸ ਨਾਲ ਜਿਹੜੀਆਂ ਕੋਈ ਸ਼ੰਕੇ ਪੈਦਾ ਹੋਣ ਜਾਂ ਜਿਹੜੀ ਜਿਹੜੀ ਹਾਲਤ ਹੈਗੀ ਹੈ ਉਹ ਹੋਰ ਗੁੰਝਲਦਾਰ ਬਣ ਜਾਵੇ।
ਤਾਂ ਡਾਕਟਰ ਸਾਹਿਬ, ਸਾਡੇ ਨਾਲ ਸਾਡੇ ਸਹਿਯੋਗੀ ਇੰਦਰ ਸਿੱਧੂ ਪੱਤਰਕਾਰ ਉਹ ਵੀ ਬਣੇ ਹੋਏ ਨੇ, ਤਾਂ ਉਹ ਵੀ ਤੁਹਾਡੇ ਤੋਂ ਕੁਝ ਸਵਾਲ ਕਰਨਾ ਚਾਹੁੰਦੇ ਆ। ਜੀ ਇੰਦਰ।
ਅ, ਬਿਲਕੁਲ ਡਾਕਟਰ ਸਾਹਿਬ, ਉੱਥੇ ਹੀ ਜਿਹੜੀ ਇੱਕ ਐਕਸ ਤੇ ਪੋਸਟ ਕੀਤਾ ਗਿਆ ਸੀ ਡਾਕਟਰ ਨਵਜੋਤ ਕੌਰ ਸਿੱਧੂ ਦੇ ਵੱਲੋਂ, ਉਸ ਦੇ ਵਿੱਚ ਤੁਹਾਡਾ ਨਾਮ ਵੀ ਉਹਨਾਂ ਦੇ ਵੱਲੋਂ ਲਿਖਿਆ ਗਿਆ ਸੀ, ਜਿੱਥੇ ਬੀਬੀ ਭੱਠਲ ਜੀ ਦਾ ਨਾਮ ਲਿਖਿਆ ਗਿਆ ਸੀ, ਚੰਨੀ ਦਾ ਨਾਮ ਲਿਖਿਆ ਗਿਆ ਸੀ, ਆਸ਼ੂ ਜੀ ਦਾ ਨਾਮ ਲਿਖਿਆ ਗਿਆ ਸੀ, ਉੱਥੇ ਤੁਹਾਡਾ ਨਾਮ ਵੀ ਮੈਂਸ਼ਨ ਕੀਤਾ ਗਿਆ ਸੀ ਕਿ ਡਾਕਟਰ ਗਾਂਧੀ ਜੀ ਹੋਰਾਂ ਦੇ ਵੱਲੋਂ ਵੀ ਪਹਿਲਾਂ ਕਈ ਵਾਰ ਕੁਝ ਅਜਿਹੇ ਬਿਆਨ ਦਿੱਤੇ ਗਏ ਨੇ, ਉਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਇਹਨਾਂ ਸਾਰੇ ਸੀਨੀਅਰ ਲੀਡਰਾਂ ਦੇ ਉੱਤੇ ਕਾਰਵਾਈ ਆਖਿਰ ਕਿਉਂ ਨਹੀਂ ਕਰੀ ਗਈ? ਜੇਕਰ ਮੈਂ ਇੱਕ ਬਿਆਨ ਦੇ ਦਿੱਤਾ, ਨਾਲ ਦੀ ਨਾਲ ਮੈਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਇਸ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਜਿਹੜੀ ਮੇਰੇ ਬਿਆਨ ਹੈ ਨਾ ਜਾਂ ਕੁਛ ਹੋਰ ਲੀਡਰਾਂ ਦੇ ਬਿਆਨ ਹੈ, ਉਹ ਆਪਣੀ ਪਾਰਟੀ ਦੇ ਉੱਤੇ ਇਲਜ਼ਾਮ ਤਰਾਸ਼ੀ ਨਹੀਂ ਸੀ ਕਿਸੇ ਨੇ ਕੀਤੀ। ਅਸੀਂ ਪਾਰਟੀ ਨੂੰ ਸਮੇਂ-ਸਮੇਂ ਸਿਰ ਪਾਰਟੀ ਦੀ ਬਿਹਤਰੀ ਵਾਸਤੇ, ਪਾਰਟੀ ਨੂੰ ਅੱਗੇ ਤੁਰਨ ਵਾਸਤੇ ਅਸੀਂ ਸਲਾਹ ਦਿੰਦੇ ਰਹਿੰਦੇ ਹੈਗੇ ਆ। ਸਾਡੀਆਂ ਸੁਜੈਸ਼ਨਸ ਹੁੰਦੀਆਂ ਹੈਗੀਆਂ, ਸਾਡੀਆਂ ਪਾਰਟੀ ਵਾਸਤੇ ਇੱਕ ਜਿਹੜੀ ਸੇਵਾਵਾਂ ਹੁੰਦੀਆਂ ਉਸ ਮਾਮਲੇ 'ਚ ਦਿੱਤੀਆਂ ਜਾਂਦੀਆਂ ਹੈਗੀਆਂ, ਤੇ ਅਸੀਂ ਪਾਰਟੀ ਨੂੰ ਪਬਲਿਕ ਪਲੇਟਫਾਰਮ ਤੇ ਮੀਡੀਆ ਸਾਹਮਣੇ ਕਦੀ ਇਸ ਤਰ੍ਹਾਂ ਕਦੀ ਕੰਡੈਮ ਨਹੀਂ ਕਰਦੇ ਹੈਗੇ ਆ। ਇਸ ਕਰਕੇ ਮੇਰੇ ਖਿਲਾਫ congress ਪਾਰਟੀ ਵੱਲੋਂ ਐਕਸ਼ਨ ਲੈਣ ਦਾ ਕੋਈ ਸਵਾਲ ਨਹੀਂ ਪੈਦਾ ਹੁੰਦਾ ਹੈਗਾ ਆ। ਤੇ ਅਸੀਂ ਤਾਂ ਪਾਰਟੀ ਦੇ ਖੈਰਖਾਹ ਹੈਗੇ, ਪਾਰਟੀ ਦੇ ਸ਼ੁਭਚਿੰਤਕ ਹੈਗੇ ਆ ਔਰ ਸਮੇਂ-ਸਮੇਂ ਸਿਰ ਆਪਣੀ ਪਾਰਟੀ ਨੂੰ ਆਗਾਹ ਕਰਦੇ ਰਹਿੰਦੇ ਹੈਗੇ ਆ ਕਿ ਆਹ ਆਹ ਸੰਭਾਵਨਾਵਾਂ ਨੇ, ਆਹ ਖਤਰੇ ਨੇ, ਤੇ ਉਹਨਾਂ ਤੋਂ ਪਾਰਟੀ ਨੂੰ ਚੌਕਸ ਰਹਿਣਾ ਚਾਹੀਦਾ ਹੈ।
ਪਰ ਡਾਕਟਰ ਸਾਹਿਬ, ਜੋ ਕਾਰਵਾਈ ਨਵਜੋਤ ਕੌਰ ਸਿੱਧੂ ਦੇ ਉੱਤੇ ਹੋਈ ਹੈ, ਇਸ ਤੋਂ ਪਹਿਲਾਂ ਪਾਰਟੀ ਦੀ ਹਾਈ ਕਮਾਂਡ ਨੇ ਜੋ ਫੈਸਲੇ ਲਏ ਨੇ, ਉਹ ਫੈਸਲਿਆਂ ਨੂੰ ਤੁਸੀਂ ਸਹੀ ਸਮਝਦੇ ਹੋ?
ਦੇਖੋ, ਇਹ ਤਾਂ ਪਾਰਟੀ ਹਾਈ ਕਮਾਂਡ ਜਸਟੀਫਾਈ ਕਰੂਗੀ ਜਾਂ ਮਤਲਬ ਉਹਨੂੰ ਪਿਛਲ ਮੋੜਾ ਕੱਟੂਗੀ ਜੇ ਕੱਟਣਾ ਹੋਇਆ ਹੈਗਾ। ਪਰ ਜਿਨ੍ਹਾਂ ਹਾਲਤਾਂ 'ਚ ਉਹ ਇਲਜ਼ਾਮ ਤਰਾਸ਼ੀ ਹੋਈ ਹੈਗੀ ਹੈ Chandigarh ਗਵਰਨਰ ਹਾਊਸ ਦੇ ਬਾਹਰ ਪ੍ਰੈਸ ਕਾਨਫਰੰਸ ਵਿੱਚ, ਉਹ ਕੋਈ ਹਾਲਤਾਂ ਚੰਗੀਆਂ ਨਹੀਂ ਸੀ, ਉਹ ਸ਼ਬਦਾਵਲੀ ਵੀ ਚੰਗੀ ਨਹੀਂ ਸੀ, ਉਹ ਉਹ ਜੋ ਵਾਰਤਾਲਾਪ ਮੀਡੀਆ ਨਾਲ ਕੀਤਾ ਹੈਗਾ ਉਹ ਉਹ ਕਾਫੀ ਇਤਰਾਜ਼ਯੋਗ ਸੀਗਾ
ਜੀ। ਤਾਂ ਡਾਕਟਰ ਸਾਹਿਬ, ਦੂਜੇ ਪਾਸੇ ਇਹ ਵੀ ਸਵਾਲ ਬਣਦਾ ਹੈ ਕਿ ਜੇਕਰ ਜਿਸ ਤਰੀਕੇ ਦੇ ਨਾਲ CharanjitSinghChanni ਕਹਿੰਦੇ ਨੇ ਕਿ ਪਾਰਟੀ ਦੇ ਵਿੱਚ ਵਾਪਸ ਉਹਨਾਂ ਨੂੰ ਲਿਆਂਦਾ ਜਾਏਗਾ, ਤਾਂ ਕਿ ਜੇਕਰ ਪਾਰਟੀ ਦੇ ਵਿੱਚ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪਹਿਲਾ ਸਵਾਲ ਇਹ ਬਣਦਾ ਹੈ ਕਿ ਪਾਰਟੀ ਉਹਨਾਂ ਨੂੰ ਐਕਸੈਪਟ ਕਰਦੀ ਹੈ, ਔਰ ਦੂਜੇ ਪਾਸੇ ਜੇਕਰ ਪਾਰਟੀ ਐਕਸੈਪਟ ਕਰਦੀ ਵੀ ਹੈ, ਉਹ ਪਾਰਟੀ ਦੇ ਵਿੱਚ ਆ ਵੀ ਜਾਂਦੇ ਨੇ, ਤਾਂ ਕਿ ਫਿਰ ਤੋਂ ਲੀਡਰਸ ਦੇ ਵਿੱਚ ਫੁੱਟ ਜਿਹੜੀ ਆ ਉਹ ਦੇਖਣ ਨੂੰ ਮਿਲ ਸਕਦੀ ਹੈ ਕਿਉਂਕਿ ਜਾਂ ਫਿਰ ਨਹੀਂ, ਕਿਉਂਕਿ ਉਸ ਤਰੀਕੇ ਨੂੰ ਕਿਸ ਤਰੀਕੇ ਦੇ ਉਸ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਡੀਲ ਕੀਤਾ ਜਾਂਦਾ ਹੈ, ਇਹ ਵੀ ਕਾਫੀ ਅਹਿਮ ਬਣ ਜਾਂਦਾ ਹੈ। ਜਦੋਂ ਇੰਨੀਆਂ ਬਿਆਨਬਾਜ਼ੀਆਂ ਕੀਤੀਆਂ ਗਈਆਂ ਹੋਣ, ਫਿਰ ਤੋਂ ਪਾਰਟੀ ਦਾ ਰੁਖ ਕੀਤਾ ਜਾਵੇ, ਫਿਰ ਉਹਨਾਂ ਲੀਡਰਸ ਦੇ ਨਾਲ ਕਿਸ ਤਰੀਕੇ ਦੇ ਸਬੰਧ ਰਹਿੰਦੇ ਨੇ, ਕਿਸ ਤਰੀਕੇ ਦਾ ਕੰਮ ਕੀਤਾ ਜਾਂਦਾ ਹੈ?
ਤਾਂ ਸਾਰੀਆਂ ਗੱਲਾਂ ਸਭ ਤਰ੍ਹਾਂ ਨਾਲ ਖੁੱਲ੍ਹ ਕੇ ਹੀ ਅੰਦਰ ਆਣਗੇ, ਸਾਰੀਆਂ ਗੱਲਾਂ ਡਿਸਕਸ ਹੋਣਗੀਆਂ, ਫਿਰ ਇਹ ਉਹਨਾਂ ਦੀ congress ਜਿਹੜੀ ਮੁੜ ਐਂਟਰੀ ਹੈਗੀ, ਜਿਹੜੀ ਕਿ ਇੱਕ ਵਾਰ ਉਹਨਾਂ ਨੂੰ congress ਤੋਂ ਬਾਹਰ ਕੀਤਾ ਗਿਆ ਹੈਗਾ ਹੈ ਜਾਂ congress ਨੂੰ ਛੱਡਣ ਵਾਸਤੇ ਕਿਹਾ ਗਿਆ ਹੈਗਾ ਹੈ, ਤਾਂ ਉਹ ਗੱਲਾਂ ਸਾਰੀਆਂ ਹਰ ਇੱਕ ਧਿਰ ਨਾਲ, ਹਰ ਇੱਕ ਵਿਅਕਤੀ ਨਾਲ, ਹਰ ਲੀਡਰ ਨਾਲ ਉਹ ਗੱਲਾਂ ਵਿਸਤਾਰ ਨਾਲ ਵਿਚਾਰੀਆਂ ਜਾਣਗੀਆਂ।
ਜੀ
ਫਿਰ ਹੀ ਕਿਸੇ ਬੰਦੇ ਬਾਰੇ, ਕਿਸੇ ਕਿਸੇ ਸ਼ਖਸੀਅਤ ਬਾਰੇ ਅੰਦਰ ਰਹਿਣ ਦਾ ਜਾਂ ਬਾਹਰ ਜਾਣ ਦਾ ਫੈਸਲਾ ਅੰਤਮ ਫੈਸਲਾ ਹੋਊਗਾ ਜੀ।
ਜੀ ਠੀਕ।